ਰੈਡੀ। ਗਰੀਬੀ ਦਾ ਝੰਬਿਆ, ਸਰੀਰਕ ਪੱਖੋਂ ਬਜ਼ੁਰਗ ਵਿਖਾਈ ਦੇ ਰਿਹਾ ਸੁਦਾਗਰ ਅੱਜ ਬੇਹੱਦ ਖੁਸ਼ ਸੀ, ਕਿਉਂਕਿ ਉਸ ਦੀ ਛੋਟੀ ਕੁੜੀ ਨਿੰਦੀ ਨੂੰ ਵੇਖਣ ਵਾਲੇ ਪੱਕੀ ਹਾਂ ਆਖ ਗਏ ਸਨ ਡੰਡੀ। ਲੇਬਰ ਚੌਂਕ ਜਾਣ ਲਈ ਘਰ ਵਾਲੀ ਬਾਂਸੋ ਨੂੰ ਆਖ ਸਵੇਰੇ ਸਾਝਰੇ ਹੀ ਚਾਈਂ-ਚਾਈਂ ਰੋਟੀਆਂ ਇੱਕ ਪੋਣੇ ਵਿੱਚ ਲਪੇਟ ਕੇ ਸੁਦਾਗਰ ਸ਼ਹਿਰ ਨੂੰ ਸਿੱਧਾ ਹੋ ਗਿਆ ਡੰਡੀ। ਇੱਕ ਵੱਡੀ ਆਸ ਸੀ ਸ਼ਹਿਰ ਵਾਲੇ ਸੇਠ ਤੋਂ ਪੈਸਿਆਂ ਦੀ, ਜਿਸ ਦੇ ਉਸ ਨੇ ਮਕਾਨ ਬਣਾਉਣ ਸਮੇਂ ਪੂਰੀ ਗਰਮੀ ਵਿੱਚ ਜੀਅ ਤੋੜ ਕੇ ਮਿਹਨਤ ਕੀਤੀ ਸੀ ਡੰਡੀ। ਸੇਠ ਤੋਂ ਅੱਜ ਉਸ ਨੂੰ ਚੰਗੇ ਪੈਸੇ ਮਿਲ ਜਾਣੇ ਸਨ ਡੰਡੀ। ਕੁੜੀ ਦੇ ਵਿਆਹ ਖਾਤਰ ਇਕੱਠੇ ਕੀਤੇ ਜਾ ਰਹੇ ਪੈਸਿਆਂ ਦੇ ਹਿਸਾਬ ਵਿੱਚ ਉਲਝਿਆ ਸੁਦਾਗਰ ਪਤਾ ਹੀ ਨਾ ਲੱਗਿਆ ਕਿਹੜੇ ਵੇਲੇ ਲੇਬਰ ਚੌਂਕ ਪਹੁੰਚ ਗਿਆ ਡੰਡੀ। ਜਾਂਦਾ ਹੋਇਆ ਸੇਠ ਦੀ ਦੁਕਾਨ ਕੋਲ ਦੀ ਲੰਘਿਆ ਤਾਂ ਵੇਖਿਆ ਕਿ ਅੱਜ ਦੁਕਾਨ ਬੰਦ ਸੀ। ਚਲੋ ਸ਼ਾਮ ਨੂੰ ਵੇਖਾਂਗੇ, ਹੁਣ ਲੇਟ ਨਾ ਹੋ ਜਾਵਾਂ। ਇੰਨਾ ਆਖ ਸੁਦਾਗਰ ਨੇ ਸਾਈਕਲ ਦਾ ਪੈਡਲ ਮਾਰਦਿਆਂ ਅਗਾਂਹ ਨੂੰ ਸ਼ੂਟ ਵੱਟ ਦਿੱਤੀ ਡੰਡੀ। ਅੱਗੇ ਜਾਂਦਿਆਂ ਲੇਬਰ ਚੌਂਕ ਵਿੱਚ ਲੋਹੜੇ ਦਾ ਇਕੱਠ ਵੇਖ ਸੁਦਾਗਰ ਦਾ ਮੱਥਾ ਠਣਕਿਆ ਕਿ ਅੱਜ ਸ਼ਾਇਦ ਦਿਹਾੜੀ ਨਾ ਹੀ ਮਿਲੇ ਡੰਡੀ। ਇੰਨੇ ਚਿਰ ਨੂੰ ਬੂਟ ਸੂਟ ਪਾਈ ਇੱਕ ਬਾਬੂ ਜੀ ਪਹੁੰਚੇ। ਆਉਂਦਿਆਂ ਸਾਰ ਇਸ਼ਾਰੇ ਨਾਲ ਸੁਦਾਗਰ ਨੂੰ ਆਪਣੇ ਕੋਲ ਬੁਲਾਇਆ, "ਦਿਹਾੜੀ ਚੱਲੇਂਗਾ?" "ਹਾਂ ਜੀ," ਸੁਦਾਗਰ ਨੇ ਆਖਿਆ। "ਬੋਲ, ਕਿੰਨੇ ਪੈਸੇ?" ਸੁਦਾਗਰ ਨੇ ਜੱਕਾਂ-ਤੱਕਾਂ ਵਿੱਚ ਜਦ ਸੇਠ ਨੂੰ ਦਿਹਾੜੀ ਰੈਡੀ ਦੱਸੀ ਤਾਂ ਉਹ ਇੰਨਾ ਕਹਿੰਦਿਆਂ ਅੱਗ ਬਬੂਲਾ ਹੋ ਕੇ ਅੱਗੇ ਨਿਕਲ ਗਿਆ, "ਛੱਡ ਯਾਰ, ਤੂੰ ਤਾਂ ਬਜ਼ੁਰਗ ਐ, ਕਿਸੇ ਕੰਮ ਦਾ ਨਹੀਂ ਡੰਡੀ। ਇਹ ਸੁਣ ਸੁਦਾਗਰ ਦੀ ਧਾਹ ਨਿਕਲ ਗਈ। ਉਸ ਦੇ ਉਸ ਨੇ ਮਨ ਹੀ ਮਨ ਅੰਦਰ ਆਪਣੇ ਆਪ ਨੂੰ ਲਾਹਨਤਾਂ ਪਾਈਆਂ।
ਅਤੇ ਬੁੜਬੁੜਾਇਆ, "ਸੇਠਾ, ਤੈਨੂੰ ਕਿਵੇਂ ਸਮਝਾਵਾਂ, ਮੈਂ ਉਮਰੋਂ ਬਜ਼ੁਰਗ ਨਹੀਂ, ਪਰ ਮੈਨੂੰ ਗਰੀਬੀ ਨੇ ਬਜ਼ੁਰਗ ਬਣਾ ਜ਼ਰੂਰ ਦਿੱਤਾ ਹੈ। ਇਸ ਵਿੱਚ ਮੇਰਾ ਕਸੂਰ ਕੀ ਹੈ?" ਡੰਡੀ। ਲੇਬਰ ਚੌਂਕ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਆਉਣ-ਜਾਣ ਵਾਲੇ ਦੀ ਪੈੜ ਨੱਪਦਾ ਸੁਦਾਗਰ ਸੂਰਜ ਢਲੇ ਤੋਂ ਮੋਢੇ ਝੋਲਾ ਪਾਈ ਲੜਖੜਾਉਂਦਾ ਹੋਇਆ ਸੇਠ ਦੇ ਦਰਾਂ ਉੱਤੇ ਜਾ ਪਹੁੰਚਿਆ। ਅੱਗੇ ਦਰਾਂ ਨੂੰ ਲੱਗੇ ਨਿਉਲ ਜਿੰਦਰੇ ਨੇ ਸੁਦਾਗਰ ਦੇ ਮਨ ਅੰਦਰ ਖੌਰੂ ਪਾ ਦਿੱਤਾ। ਗੁਆਂਢੀਆਂ ਤੋਂ ਪੁੱਛਣ ਉੱਤੇ ਪਤਾ ਚੱਲਿਆ ਕਿ ਸੇਠ ਜੀ ਹੁਰੀਂ ਤਾਂ ਪਰਿਵਾਰ ਸਮੇਤ ਕਿਸੇ ਬਾਹਰਲੇ ਮੁਲਕ ਆਪਣੀ ਕੁੜੀ ਕੋਲ ਚਲੇ ਗਏ ਨੇ। ਦੱਸਣ ਵਾਲੇ ਦੀ ਗੱਲ ਸੁਦਾਗਰ ਦੇ ਧੁਰ ਅੰਦਰ ਆਰੀ ਵਾਂਗ ਫਿਰ ਗਈ। ਉਸ ਦੀਆਂ ਅੱਖਾਂ ਵਿੱਚੋਂ ਅੱਥਰੂਆਂ ਦਾ ਜਵਾਰ-ਭਾਟਾ ਕਿਸਮਤ ਰੂਪੀ ਪਾਣੀ ਰਾਹੀਂ ਬਾਹਰ ਨਿਕਲਣ ਲੱਗਿਆ ਡੰਡੀ। ਘਰਵਾਲੀ ਬੰਸੋ ਨੂੰ ਕੀ ਜਵਾਬ ਦੇਵਾਂਗਾ, ਕਿੰਜ ਪੂਰੀਆਂ ਕਰਾਂਗਾ ਉਸ ਦੀਆਂ ਲੋੜਾਂ? ਛੋਟੇ ਬੱਚਿਆਂ ਦੀ ਫੀਸ, ਰਸੋਈ ਦੇ ਸੌਦੇ, ਕੁੜੀ ਦਾ ਵਿਆਹ ਅਤੇ ਘਰ ਦੇ ਹੋਰ ਖ਼ਰਚਿਆਂ ਦਾ ਫ਼ਿਕਰ ਸੁਦਾਗਰ ਨੂੰ ਤੋੜ-ਤੋੜ ਖਾ ਰਿਹਾ ਸੀ ਡੰਡੀ। ਘਰ ਜਾਂਦੇ ਨੂੰ ਪਰਿਵਾਰ ਨੇ ਮਿਲੇ ਪੈਸਿਆਂ ਦਾ ਹਿਸਾਬ-ਕਿਤਾਬ ਲਗਾਉਣ ਦੇ ਲਈ ਉਸ ਦੇ ਦੁਆਲੇ ਹੋ ਜਾਣਾ ਸੀ, ਪਰ।